ਜੀ ਤਜੀ ਰੈਗੀ लाडी ਬਰਾਤ ਲੈ ਕੇ ਨਹੀਂ ਪੁੱਜਿਆ ਲੜਾ ਕੁੜੀ ਵਾਲਿਆਂ ਦੀ ਹੋ ਗਈ ਜਖ ਹਸਾਈ ਮਾਮਲਾ ਸਾਹਮਣੇ ਆਇਆ ਹੈ ਅੰਮ੍ਰਿਤਸਰ ਦੇ ਸੁਲਤਾਨਵਿੰਡ ਪੱਤੀ ਇਲਾਕੇ ਤੋਂ ਜਿੱਥੇ ਵਿਆਹ ਵਾਲੇ ਦਿਨ ਲਾੜੀ ਸੱਚ ਧੱਜ ਕੇ ਆਪਣੀ ਬਰਾਤ ਦੀ ਉਡੀਕ ਕਰ ਰਹੀ ਪਰ ਲਾੜਾ ਬਰਾਤ ਲੈ ਕੇ ਨਹੀਂ ਪਹੁੰਚਿਆ ਪੀੜਤ ਪਰਿਵਾਰ ਦਾ ਇਲਜ਼ਾਮ ਹੈ ਕਿ ਵਿਆਹ ਦਾ ਝੂਠਾ ਵਾਅਦਾ ਕਰਕੇ ਲਾੜਾ ਮੌਕੇ ਤੋਂ ਫਰਾਰ ਹੋ ਗਿਆ ਉਹ ਬਹੁਤ ਕੁਸਰਤ ਉਖਾ ਦੇਣ ਵਾਲਾ ਮੁੰਡਾ ਕਾਫੀ ਲੰਮੇ ਸਮੇਂ ਤੋਂ ਉਸ ਦਾ ਪਿੱਛਾ ਕਰਦਾ ਸੀ ਜਦੋਂ ਸਕੂਲ ਜਾਂਦੀ ਸੀ ਤਾਂ ਉਸ ਦਾ ਪਿੱਛਾ ਕਰਦਾ ਸੀ ਉਹ ਜਿੱਥੇ ਵੀ ਜਾਂਦੀ ਸੀ ਉਹ ਮੁੰਡਾ ਉਸ ਦਾ ਪਿੱਛਾ ਕਰਦਾ ਰਹਿੰਦਾ ਜਿਸ ਤੋਂ ਬਾਅਦ ਦੋਵਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ ਮੁੰਡੇ ਨਾਲ ਉਹ ਕਮਨ ਹੋਟਲ 'ਚ ਵੀ ਜਾਂਦੀ ਸੀ ਪਰ ਜਦੋਂ ਉਸਨੇ ਵਿਆਹ ਕਰਨ ਦੀ ਗੱਲ ਕਹੀ ਤਾਂ ਮੁੰਡੇ ਨੇ ਮਨਾ ਕਰ ਦਿੱਤਾ ਜਿਸ ਦੀ ਸ਼ਿਕਾਇਤ ਉਸਨੇ ਮਹਿਲਾ ਕਮਿਸ਼ਨ ਨੂੰ ਦਿੱਤੀ ਜਿਸ ਤੋਂ ਬਾਅਦ ਪੁਲਿਸ ਨੇ ਮੁੰਡੇ ਨੂੰ ਵਿਆਹ ਲਈ ਇਰਾਜ਼ੀ ਕਰ ਲਿਆ ਦੋਵਾਂ ਦੇ ਵਿਆਹ ਦੀ ਤਰੀਕ 30 ਮਾਰਚ ਤੇ ਹੋਈ ਪਰ ਵਿਆਹ ਵਾਲੇ ਦਿਨ ਲਾੜਾ ਬਰਾਤ ਲੈ ਕੇ ਨਹੀਂ ਪਹੁੰਚਿਆ ਪੇਤਾ ਦੀ ਮੰਗ ਹੈ ਕਿ ਉਸ ਨੂੰ ਧੋਖਾ ਦੇਣ ਵਾਲੇ ਲਾੜੇ ਖਿਲਾਫ ਵੱੜਦੀ ਕਾਨੂੰਨੀ ਕਾਰਵਾਈ ਕੀਤੀ ਜਾਏ ਆਪਣੇ ਨਾਲ ਵਿਆਹ ਕਰਾਉਣ ਦੇ ਮੈਨੂੰ ਝੂਠੇ ਲਾਰੇ ਲਾਏ ਝੂਠੇ ਵਾਦੇ ਵੀ ਕੀਤੇ ਮੈਨਾਂ ਕਿ ਮੈਂ ਤੇਨਾਂ ਵਿਆਹ ਕਰੋਣਾ ਕਿ ਮੈਂ ਪੰਜ ਸਾਲਾਂ ਬਾਅਦ ਪੱਕਾ ਤੇਨਾਂ ਵਿਆਹ ਵਿਆਹ ਕਰਾਉਣਾ ਤੇ ਅੱਜ ਉਹ ਵਿਆਹ ਦੀ ਤਰੀਕ ਰੱਖ ਕੇ ਵਿਆਹ ਤੋਂ ਹੀ ਮੁੱਕ ਗਿਆ ਉਨੇ ਮੈਨਾਂ ਗਲਤ ਕੀਤਾ ਉਹਨੂੰ ਉਹਦੀ ਬੰਦੀ ਮੈਂ ਇਹ ਚਾਹੁੰਨੀ ਆ ਕਿ ਹੁਣ ਉਹਦੇ ਤੇ ਬੰਦੀ ਕਾਰਵਾਈ ਕੀਤੀ ਜਾਵੇ ਉਹਨੂੰ ਸਜ਼ਾ ਦਿੱਤੀ ਜਾਵੇ ਮੈਂ ਉਹਦੇ ਖਿਲਾਫ ਦਰਖਾਸਤ ਹੀ ਦਿੱਤੀ ਸੀ ਕਿ ਕਿ ਮੈਨੂੰ ਵਿਆਹ ਦੇ ਝੂਠਾ ਲਾਰਾ ਲਾ ਕੇ ਮੈਨਾਂ ਗਲਤ ਸੰਬੰਧ ਬਣਾ ਕੇ ਤੇ ਮੈਨੂੰ ਅੱਜ ਆਦ ਦੇ ਵਿਚਾਲੇ ਛੱਡ ਗਿਆ ਕਰਦੇ ਫੋਨ ਲਾਇਆ ਕਹਿੰਦੇ ਜੇ ਦਖਲ ਕੀਤਾ ਹੀ ਨਹੀਂ ਦਾ ਰੋਣਾ ਤੇ ਮੁੰਡਾ ਦਾ ਹੀ ਮੈਂ ਕੱਲਾ ਹੋਣਾ ਕਪੜਾ ਲੀੜਾ ਬਣਾਇਆ ਮੁੰਡਾ ਗਾ ਤੁਹਾਡੇ ਕੋ ਪੈ ਨਹੀਂ ਹੈਗਾ ਪੈਰ ਤੇ ਪੈਸੇ ਕਢਾਏ ਕੋਈ ਵੀ ਅਜੀਫੜ ਵੀ ਚਲੋ ਕੋਈ ਨਹੀਂ ਜਿਵੇਂ ਕੋੜ ਮਰਜ ਤੇ ਨਾ ਮੁੰਡਾ ਮੰਨੂਗਾ ਆਈ ਆਪਣੇ ਕੋਲ ਕਰਦਾ ਤਦ ਕਾਲ ਵਿੱਚ ਸਾਡੀ ਕੁੜੀ ਤੀਨੋ ਸੱਡੇ ਨਾ ਧੋਖਾ ਨਾ ਦੇਵੇ। ਉਹਦਰ 112 ਨੰਬਰ ਤੇ ਸ਼ਿਕਾਇਤ ਮਿਲਣ ਤੇ ਪੁਲਿਸ ਲਾੜੀ ਦੇ ਘਰ ਪਹੁੰਚੀ। ਪੁਲਿਸ ਅਫਸਰ ਨੇ ਪੀੜਤਾ ਦੇ ਬਿਆਨ ਤੇ ਮਾਮਲਾ ਦਰਜ ਕਰ ਬੜੀ ਕਾਰਵਾਈ ਦਾ ਭਰੋਸਾ ਦਿੱਤਾ ਹੈ। ਉਹਨਾਂ ਦੱਸਿਆ ਹੈ ਕਿ ਕੁੜੀ ਮੁੰਡੇ ਦਾ ਮਾਮਲਾ ਪਹਿਲਾਂ ਹੀ ਮਹਿਲਾ ਕਮਿਸ਼ਨ ਕੋਲ ਚੱਲ ਰਿਹਾ ਹੈ। ਉਹ ਵੀ ਮਹਿਲਾ ਕਮਿਸ਼ਨ ਨੂੰ ਇਹ ਜਾਣਕਾਰੀ ਦੇਣਗੇ ਕਿ ਵਿਆਹ ਵਾਲੇ ਦਿਨ ਲਾੜਾ ਬਰਾਤ ਲੈ ਕੇ ਨਹੀਂ ਪੁੱਜਿਆ। ਜਿਸ ਤੋਂ ਬਾਅਦ ਲਾੜੇ ਖਿਲਾਫ ਬੜੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ 112 ਤੋਂ ਹੀ ਆਈਆਂ ਇੱਥੇ ਆ ਕੇ ਨਹੀਂ ਪਤਾ ਕੀਤਾ ਕਿ ਕੁੱਲ ਨੇ ਚੋੜਾ ਪਾਇਆ ਹੋਇਆ ਸੀ ਠੀਕ ਹੈ ਤਿਆਰਬਾ ਤਿਆਰ ਬੱਤੀ ਸੀ ਤੇ ਮੁੰਡਾ ਨਹੀਂ ਪਹੁੰਚਾ ਉੱਥੇ ਤੇ ਆਈ ਹੁਣ ਆਏ ਆ 112 ਤੋਂ ਇਹਦੀ ਆਲਰੇਡੀ ਇਹਦੀ ਕੰਪਲੇਂਟ ਹੈ ਉਹ ਵੇਮਨ ਸੈਲਟ ਚੱਲ ਰਹੀ ਹੈ ਬਾਕੀ ਡੀਲ ਹੋਈ ਕਰੂਗੇ ਪਿੱਛੇ ਹੋ ਜਾਓ ਕੀ ਤੁਹਾਡਾ ਕੋਈ ਕਾਰਵਾਈ ਹਾਂ ਢੋਲੋ ਆਈ ਹੁਣ ਇਨਫੋਰਮ ਕਰ ਦਤਾ ਹੁਣ ਆਪਣੇ ਉਹ ਮੈਂ ਸਾਊਥ ਇੰਚਾਰਜ ਜੀ ਵੀ ਨੇ ਜੀ ਨੂੰ ਉਹ ਉਹ ਦੇਖਾਂ ਬਰਹਾਲ ਹੁਣ ਵੇਖਣਾ ਹੋਏਗਾ ਕਿ ਪੁਲਿਸ ਤੇ ਮਹਿਲਾ ਕਮਿਸ਼ਨ ਕਿੰਨੀ ਛੇਤੀ ਧੋਖੇਬਾਜ਼ ਲਾੜੇ ਨੂੰ ਕਾਬੂ ਕਰਕੇ ਪੀੜਤ ਲਾੜੀ ਨੂੰ ਇਨਸਾਫ ਦਵਾਉਂਦੇ ਨੇ